ਇੱਕ ਆ ਆਉਣ ਡਿਆ ਈ, ਇਹਨੂੰ ਵੀ ਵੇਖਣਾ ਈ ਚੈੱਕ ਕਰਕੇ। ਰੁਕ ਜਾ, ਆ ਲੈਣ ਦੇ ਇੱਥੇ। ਐਵੇਂ ਵੇਖ ਕੇ ਭੱਜੂ ਤੈਨੂੰ। ਆ ਗਾੜੀ ਇਹਦੇ ਹੈਗਾ ਈ ਕੁਝ, ਘੇਰ ਇਹਨੂੰ। ਸ਼ਰਾਬ ਹੈ?
ਹਾਂਜੀ।
ਤੇ ਕਿੱਥੋਂ ਲੈ ਕੇ ਆਇਆ?
ਇਹ ਟੌਂਗ ਪਿੰਡ ਦੇ ਭਾਜੀ।
ਹੈਂ?
ਟੌਂਗ ਪਿੰਡ ਤੋਂ।
ਟੌਂਗ ਪਿੰਡ ਕਿਹਦੇ ਵੱਲੋਂ?
ਇਹ ਜਿਹੜੇ ਐਮਐਲਏ ਸਾਹਿਬ ਦੇ ਦਫ਼ਤਰ ਨਹੀਂ ਆ ਲਾਗੇ?
ਆਹੋ।
ਉਹਦੇ ਲਾਗੇ ਲਾਗੇ ਵੀ, ਨਾਂ ਦਾ ਨਹੀਂ ਪਤਾ।
ਐਮਐਲਏ ਸਾਹਿਬ ਦੇ ਦਫ਼ਤਰ ਦੇ ਲਾਗੇ ਘਰ ਆ?
ਹਾਂਜੀ, ਘਰ ਲਾਗੇ ਲਾਗੇ।
ਨਾਂ ਦੱਸ ਕੀ ਉਹਦਾ?
ਨਾਂ ਦਾ ਨਹੀਂ ਪਤਾ ਜੀ ਭਾਜੀ।
ਸਾਰਾ ਪਤਾ ਤੁਹਾਨੂੰ, ਝੂਠ ਨਾ ਬੋਲ।
ਨਹੀਂ, ਨਾਂ ਦਾ ਪਤਾ ਹੋਵੇ ਤੇ ਮੈਂ ਦੱਸ ਦੇਣਾ ਮਹਾਰਾਜ, ਨਾਂ ਦਾ ਹੋਵੇ ਤੇ ਮੈਨੂੰ ਦੱਸ ਦੇਣਾ, ਨਾਂ ਤੇ ਮੈਨੂੰ ਕੀ ਪਤਾ, ਮੈਂ ਤੇ ਰਈਏ ਤੇ ਰਹਿੰਦਾ ਜੀ।
ਐ ਟੌਂਗ ਪਿੰਡ ਤੋਂ ਲੈ ਕੇ ਆਇਆ ਵਾਂ?
ਹਾਂਜੀ, ਹਾਂਜੀ।
ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
ਕੀ ਲੈ ਕੇ ਆਏ? ਕੀ ਆ?
ਸ਼ਰਾਬ ਹੈ ਸਰ।
ਕਿੱਥੋਂ ਲੈ ਕੇ ਆਇਆ?
ਕਿੱਥੋਂ ਲਿਆਂਦੀ ਹੈ?
ਟੌਂਗਾਂ ਤੋਂ ਸਰ।
ਟੌਂਗਾਂ ਤੋਂ?
ਹਾਂਜੀ।
ਕਿਹਦੇ ਵੱਲੋਂ?
ਸ਼ਰਾਬ ਹੀ ਆ?
ਮੈਨੂੰ ਪਤਾ।
ਹੈਂ?
ਨਾਂ ਦਾ ਨਹੀਂ ਪਤਾ ਮੈਨੂੰ।
ਨਾਂ ਦਾ ਕਿਉਂ ਨਹੀਂ ਪਤਾ?
ਆਹ ਫੜ।
ਨਾਂ ਦਾ ਨਹੀਂ ਪਤਾ ਯਾਰ।
ਕਿਹਦੇ ਵੱਲੋਂ ਲੈ ਕੇ ਆਏ, ਦੱਸ।
ਆਹੋ, ਪਤਾ ਨਹੀਂ ਯਾਰ, ਨਾਂ ਦਾ ਨਹੀਂ ਨਾ ਪਤਾ ਮੈਨੂੰ।
ਤਿੰਨ ਆ ਈ ਉਹਦੇ, ਇੱਕ ਬੋਤਲ ਈ ਉਹਦੇ, ਇੱਕ ਦੂਜੀ।
ਇਹ 'ਚ ਕੀ ਆ?
ਇਹ 'ਚ ਕੀ ਆ? ਦੂਜਾ ਵੇਖ।
ਇਹ ਵੀ ਚੈੱਕ ਕਰਾ।
ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ।
ਅੱਛੀ ਸ਼ਰਾਬ ਹੀ ਹੈ ਸਰ।
ਠੇਕੇ ਤੁਹਾਡੇ ਲਈ ਖੁੱਲ੍ਹੇ ਆ। ਇਹ 'ਚ ਕੀ ਆ?
ਮੇਰੀ ਇੱਕੋ ਹੀ ਆ ਪੋਟਲੀ ਸਰ।
ਇਹ 'ਚ ਪੋਟਲੀ ਤੇ ਹੈ ਨਹੀਂ ਤੇਰੀ।
ਹਾਂਜੀ।
ਉਹ ਵੀ ਕਹਿੰਦਾ ਉਹੋ ਹੀ ਆ ਸਾਰੀ।
ਉਹੋ ਹੀ ਆ ਸਾਰੀ।
ਉਹੋ ਹੀ ਆ ਸਾਰੀ ਆ, ਤਿੰਨ ਚਾਰ ਪੋਟਲੀਆਂ ਵਾ ਤੇ ਆਹ ਇੱਕ ਬੋਤਲ ਆ।
ਕਿਹੜਾ ਪਿੰਡ ਹੈ ਤੇਰਾ?
ਜੱਲੂਪੁਰ ਸਰ, ਜੱਲੂਪੁਰ।
ਜੱਲੂਪੁਰ? ਹਾਂਜੀ। ਤੇ ਟੌਂਗਾਂ ਤੋਂ ਰੋਜ਼ ਪੀਣ ਆਉਣਾ?
ਹਾਂਜੀ।
ਇਹ ਜੀ ਕੱਲ੍ਹ ਸ਼ਾਮੀ ਜਿਹੜੀ ਆ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਟੌਂਗ ਪਿੰਡ ਆ, ਉੱਥੇ ਨਜਾਇਜ਼ ਸ਼ਰਾਬ ਜਿਹੜੀ ਆ ਉਹ ਵਿਕ ਰਹੀ ਆ, ਤੇ ਜਿਹਦੇ ਤਹਿਤ ਆਪਾਂ ਇਨਫੋਰਮੇਸ਼ਨ ਦੇ ਬਿਹਾਫ ਤੇ ਦੋ ਟੀਮਾਂ ਬਣਾ ਕੇ ਜਿਹੜਾ ਰੇਡ ਕੀਤਾ ਗਿਆ ਸੀ ਦੋ ਜਗ੍ਹਾ ਦੇ ਉੱਤੇ, ਔਰ ਦੋਨੋਂ ਜਗ੍ਹਾ ਸਾਨੂੰ ਜਿਹੜੀ ਆ ਰਿਕਵਰੀ ਹੋਈ ਆ ਤੇ ਦੋ ਪਰਚੇ ਦਰਜ ਆ, 86 ਨੰਬਰ, 87 ਨੰਬਰ, ਔਰ ਇਹਦੇ ਵਿੱਚ ਅਰੈਸਟ ਵੀ ਆਪਾਂ ਕੀਤੀਆਂ ਵਾ ਤੇ ਅੱਗੇ ਜਿਹੜੀ ਆ ਤਫਤੀਸ਼ ਹਾਲੇ ਚੱਲ ਰਹੀ ਹੈ।